ਜਿਹੜੇ ਬੜੇ ਬੜੇ ਵਿਦਵਾਨਾਂ ਨੇ ਗਿਣੇ, ਮੇਰੇ ਵਰਗਿਆਂ ਨਹੀਂ ਗਿਣੇ, ਜਿਨ੍ਹਾਂ ਨੇ ਸਾਰੀ ਉਮਰ ਪੰਥ ਨੂੰ ਹੀ ਸਮਰਪਿਤ ਹੋਏ ਆ, ਜਿਨ੍ਹਾਂ ਸਾਰੀ ਉਮਰ ਇਤਿਹਾਸ ਹੀ ਖੋਜਿਆ, ਉਹਨਾਂ ਨੇ 19 ਸੋਹਣੇ ਗਿਣੇ ਆ, ਜਿਨ੍ਹਾਂ ਵਿੱਚੋਂ ਸਭ ਤੋਂ ਜ਼ਿਆਦਾ ਸੋਹਣਾ ਸੀ ਯੂਸਫ। ਪਰ ਖਾਲਸਾ ਜੀ, ਜਦੋਂ ਉਹਨੂੰ ਬਾਜ਼ਾਰ 'ਚ ਵੇਚਿਆ ਗਿਆ, ਉਹਦਾ ਮੁੱਲ ਪਿਆ 4 ਅੱਟੀਆਂ। ਅੱਟੀ ਕੀ ਹੁੰਦਾ ਵਾ? ਜਦੋਂ ਪੁਰਾਣੀਆਂ ਮਾਈਆਂ ਚਰਖੇ ਕੱਤਦੀਆਂ ਸੀ, ਉਹ ਤੰਦ ਜਿਹੜਾ ਸੀ ਘੁੰਮਦਾ ਸੀ, ਉਹ ਤੰਦ ਵਲ ਕੇ ਜਿਹਦੇ ਉੱਤੇ ਬੰਨਿਆ ਜਾਂਦਾ ਸੀ ਉਹਨੂੰ ਕਹਿੰਦੇ ਸੀ ਅੱਟੀ। ਜਦੋਂ ਯੂਸਫ ਨੂੰ ਬਾਜ਼ਾਰ 'ਚ ਵੇਚਿਆ ਗਿਆ, ਜਦੋਂ ਸੁਹੱਪਣ ਬਾਜ਼ਾਰ 'ਚ ਵਿਕਣ ਲੱਗਾ, ਉਹਦੇ ਮੁੱਲ ਪਿਆ ਸਿਰਫ 4 ਅੱਟੀਆਂ। ਫਿਰ ਸੁੰਦਰਤਾ ਦਾ ਕਿੰਨਾ ਕੁ ਮੁੱਲ ਆ? ਗਰੀਬ ਨਵਾਜ ਤੇ ਪਹਿਲਾਂ ਹੀ ਕਹਿੰਦੇ ਆ, ਇਹ ਤਨ ਹੋਏਗੋ ਭਸਮ ਕੀ ਢੇਰੀ। ਬੱਚਾ ਐਡਾ ਕੀ ਜਨਮ ਲੈਂਦਾ ਤੇ ਮੁੜ ਕੇ ਐਡੇ ਕੀ ਕੁੱਜੇ ਜੇ ਪੈ ਜਾਂਦਾ ਵਾ। ਮਾਣ ਪਤਾ ਨਹੀਂ ਕਿਹੜੀ ਗੱਲ ਦਾ, ਕਿਹੜੀ ਗੱਲ ਦਾ ਮਾਣ ਆ। ਖਾਲਸਾ ਜੀ, ਜੋ ਵੀ ਕੁਝ ਆ ਨਾ, ਦ੍ਰਿਸ਼ਟੀ ਮਾਣ ਹੈ, ਸਭ ਭਰਮ ਆ। ਅਸਲ 'ਚ ਅਕਾਲ ਪੁਰਖ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿਉਂ? ਆਦ ਸੱਚ ਜੁਗਾਦ ਸੱਚ। ਉਹ ਪਹਿਲਾਂ ਵੀ ਸੀ, ਗਾਂਹ ਵੀ ਹੈ, ਹੁਣ ਵੀ ਹੈ, ਸਦਾ ਹੀ ਹੈ। ਉਹ ਸੱਚ ਅਟਲ, ਜਿਹੜਾ ਟਲਿਆ ਨਹੀਂ ਕਿਸੇ ਤੋਂ, ਮਿਟਿਆ ਨਹੀਂ ਕਿਸੇ ਤੋਂ, ਮੁੱਕਿਆ ਨਹੀਂ ਕਿਸੇ ਤੋਂ। ਜਿਹੜੇ ਉਹਨੂੰ ਸਮਝਣ ਦਾ ਯਤਨ ਕਰਨ ਲੱਗੇ, ਉਹਨਾਂ ਇੱਕੋ ਗੱਲ ਹੀ ਕਹੀ ਵੀ ਉਹਨੂੰ ਤੇ ਪਾਇਆ ਹੀ ਨਹੀਂ ਜਾ ਸਕਦਾ। ਜਿਨ੍ਹਾਂ ਨੇ ਉਹਨੂੰ ਸਮਝਣ ਦਾ ਯਤਨ ਕੀਤਾ ਨਾ, ਸਾਰੀ ਸਾਰੀ ਉਮਰ ਬੰਦਗੀ ਕੀਤੀ ਆ, ਐਂਡ ਤੇ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਆ ਭਈ ਅੰਤ ਨਾ ਪਾਵਸ ਦੇਵ ਸਭੈ, ਮੁਨ ਇੰਦਰ ਮਾਹੇ ਸ਼ਿਵ ਜੋਗ ਕਰੀ। ਸ਼ਿਵ ਜਿੱਡਾ ਜੋਗੀ ਕੌਣ ਆ? ਇਹਦਾ ਅੰਤ ਕਿਸੇ ਨੂੰ ਵੀ ਨਹੀਂ ਆਇਆ। ਉਹ ਅਕਾਲ ਪੁਰਖ ਦੀ ਖੇਡ ਵੱਡੀ। ਤੇ ਮੈਨੂੰ ਅੱਜ ਹੁਕਮ ਹੋਇਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਸ ਕਹਿਣ ਦਾ, ਤੇ ਬਚਨ ਮੈਂ ਇਹ ਸ਼ੁਰੂ ਕੀਤਾ ਵੀ 19 ਸੋਹਣੇ ਹੋਏ ਆ। ਗੁਰੂ ਹਰਗੋਬਿੰਦ ਸਾਹਿਬ ਨੂੰ ਸੋਹਣਿਆਂ ਦੇ ਸੁਲਤਾਨ ਕਿਹਾ ਜਾਂਦਾ ਹੈ। ਜਿੱਦਾਂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦ ਗੁਰੂ ਨਾਨਕ ਸਾਹਿਬ ਦੇ ਵੇਲੇ ਵੀ ਹੈਗੇ ਆ। ਕਾਜੀ ਰੁਕਨਦੀਨ ਸਾਹਿਬ ਸ਼ਹੀਦ, ਮੱਕੇ ਦੇ ਕਾਜੀ, ਉਹਨਾਂ ਦੀ ਸ਼ਹੀਦੀ ਕਿੱਦਾਂ ਹੋਈ? ਉਹਨਾਂ ਨੂੰ ਅੱਧਾ ਜ਼ਮੀਨ 'ਚ ਗੱਡ ਦਿੱਤਾ ਗਿਆ, ਉੱਤੇ ਦਹੀਂ ਪਾ ਕੇ ਤੇ ਕੁੱਤਿਆਂ ਕੋਲੋਂ ਪੜਵਾ ਕੇ ਸ਼ਹੀਦ ਕੀਤਾ ਗਿਆ ਸੀ ਕਾਜੀ ਰੁਕਨਦੀਨ ਸਾਹਿਬ ਨੂੰ। ਫਿਰ ਇੱਕ ਤਾਰੂ ਪੋਪਟ ਹੋਏ, ਛੋਟੇ ਜਿਹੀ ਉਮਰ ਦੇ ਬਾਲਕ ਸੀ, ਉਹ ਵੀ ਸ਼ਹੀਦ। ਇਹ ਗੁਰੂ ਅਰਜਨ ਦੇਵ ਸਾਹਿਬ ਤੋਂ ਪਹਿਲਾਂ ਦੇ ਸ਼ਹੀਦ। ਪਰ ਖਾਲਸਾ ਜੀ, ਫਿਰ ਵੀ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਹਨ। ਐਵੇਂ ਸੋਹਣਿਆਂ ਦੇ ਸੁਲਤਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਹਨ। ਖਾਲਸਾ ਜੀ, ਇਤਿਹਾਸ ਵਿੱਚ ਬਚਨ ਆਉਂਦਾ, ਜਦੋਂ ਗੁਰੂ ਹਰਗੋਬਿੰਦ ਸਾਹਿਬ ਦਿੱਲੀ ਗਏ ਨਾ ਬਾਦਸ਼ਾਹ ਨੂੰ ਮਿਲਣ, ਤੇ ਮਹਾਰਾਜ ਨੇ ਪੜਾਅ ਕੀਤਾ ਮਜਨੂ ਦੇ ਟਿੱਲੇ, ਕਿਉਂਕਿ ਉੱਥੇ ਗੁਰੂ ਨਾਨਕ ਸਾਹਿਬ ਪੜਾਅ ਕਰਦੇ ਸੀ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਉੱਥੇ ਹੀ ਕੀਤਾ। ਤੇ ਉਹ ਬਾਦਸ਼ਾਹ ਨੂੰ ਪਤਾ ਲੱਗਾ ਵੀ ਮਹਾਰਾਜ ਆਏ ਆ। ਬਾਦਸ਼ਾਹ ਦੀ ਜਿਹੜੀ ਰਾਣੀ ਸੀ ਨੂਰ ਜਹਾਂ, ਬਹੁਤ ਸੁੰਦਰ ਸੀ।
ਰਾਣੀ ਹੋਵੇ ਤੇ ਉਹਨੂੰ ਕਮੀ ਕਿਹੜੀ ਗੱਲ ਦੀ? ਬਹੁਤ ਸੁੰਦਰ ਸੀ। ਉਹਨੇ ਆਪਦੀਆਂ ਸਖੀਆਂ ਸਹੇਲੀਆਂ, ਆਪਣਾ ਰਾਜ ਪਰਿਵਾਰ ਲਿਆ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਦਰਸ਼ਨ ਕਰਨ ਆਈ। ਜਦੋਂ ਪੂਰਾ ਟੌਰ ਕੱਢ ਕੇ ਮਹਾਰਾਜ ਦੇ ਦਰਬਾਰ ਤੇ ਆਈ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਯੂ ਕਰਕੇ ਉਹ ਬੀਬੀ ਨਾਲੋਂ ਬਹੁਤੇ ਵੱਡੇ ਨਹੀਂ ਸੀ ਮਹਾਰਾਜ, ਉਮਰ ਕਰਕੇ ਉਹ ਬੀਬੀ ਵੱਡੀ ਸੀ, ਪਰ ਉਹਦੀ ਸੁੰਦਰਤਾ ਉਹਦੀ ਉਮਰ ਨੂੰ ਲੁਕਾਈ ਜਾਂਦੀ ਸੀ। ਜਦੋਂ ਸਤਿਗੁਰੂ ਦੇ ਸਾਹਮਣੇ ਆਈ, ਮਹਾਰਾਜ ਕਹਿੰਦੇ, ਆ ਧੀਏ ਸੁਖੀ ਆ, ਆਹ ਵਚਨ ਕੀਤਾ। ਉਹ ਬੀਬੀ ਦੇ ਅੰਦਰ ਜਿੰਨਾ ਵਲਵਲਾ ਸੀ ਵੀ ਮੈਂ ਰਾਣੀ, ਮੈਂ ਸੁੰਦਰ, ਉਹ ਸਾਰਾ ਹੀ ਇੱਕਦਮ ਲਾਂਭੇ ਹੋ ਗਿਆ ਜਦੋਂ ਧੀ ਕਹਿਤਾ ਮਹਾਰਾਜ ਨੇ। ਉਦਾਂ ਤੇ ਉਹ ਆਪਣਾ ਆਪਣਾ ਜਲਵਾ ਵਿਖਾਉਣ ਆਈ ਸੀ ਨਾ ਵੀ ਦੁਨੀਆ ਦੀ ਖੂਬਸੂਰਤੀ ਆਈ ਹੈ, ਪਰ ਜਦੋਂ ਸਾਹਿਬ ਜੀ ਨੇ ਕਹਿਤਾ ਵੀ ਆ ਧੀਏ ਸੁਖੀ ਆ, ਉਹ ਸਾਰਾ ਹੀ ਜਲਵਾ ਜੁਲਵਾ ਲਾਂਭੇ ਹੋ ਗਿਆ। ਉਹਨੇ ਮਹਾਰਾਜ ਨੂੰ ਸਤਿਗੁਰੂ ਜਾਣ ਕੇ ਨਮਸਕਾਰ ਕੀਤੀ, ਮਹਾਰਾਜ ਦੇ ਚਰਨਾਂ 'ਚ ਸਿਰ ਧਰਿਆ ਉਹ ਬੀਬੀ ਨੇ, ਰਾਣੀ ਨੇ। ਫੇਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੱਥ ਜੋੜ ਕੇ ਕਹਿੰਦੀ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਹੋ, ਸੱਚੇ ਪਾਤਸ਼ਾਹ ਤੁਸੀਂ ਹੋ। ਉਦਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਹੈਗੇ ਹੀ ਆ, ਸ਼ੱਕ ਕਿਹਨੂੰ ਆ? ਪਰ ਉਹਨੇ ਆਖਿਆ, ਮਹਾਰਾਜ ਤੁਸੀਂ ਹੋ। ਉਹਨੇ ਆਖਿਆ, ਮਹਾਰਾਜ ਤੁਸੀਂ ਕਿਉਂ ਜੇ ਵੀ ਮੈਂ ਦੱਸਦੀ ਆ। ਉਹ ਕਹਿੰਦੀ, ਮੈਂ ਸ਼ੁਰੂ ਤੋਂ ਰਾਣੀ ਨਹੀਂ ਸੀ। ਬਾਦਸ਼ਾਹ ਜਹਾਂਗੀਰ ਦਾ ਕੋਈ ਸੈਨਾਪਤੀ ਸੀ ਜਿਹਦੀ ਉਹ ਘਰ ਦੀ ਸੀ। ਉਹਨੇ ਇੱਕ ਵਾਰੀ ਬਾਦਸ਼ਾਹ ਨੂੰ ਆਪਣੇ ਘਰ ਲੰਗਰ ਤੇ ਸੱਦਿਆ ਵੀ ਆਓ ਤੇ ਆਣ ਕੇ ਲੰਗਰ ਛਕੋ। ਬਾਦਸ਼ਾਹ ਲੰਗਰ ਛਕਣ ਤੇ ਗਿਆ, ਉਹਦੀ ਖੂਬਸੂਰਤ ਪਤਨੀ ਵੇਖ ਕੇ ਉਹਨੂੰ ਆਪ ਹੀ ਮਾਰਤਾ ਤੇ ਉਹ ਬੀਬੀ ਚੁੱਕ ਲਿਆ।